ਬੁਲੰਦ ਗਾਇਕੀ ਦੇ ਬਾਬਾ ਬੋਹੜ ਸੁਰਿੰਦਰ ਸ਼ਿੰਦਾ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਹਨ। ਸੁਰਿੰਦਰ ਸ਼ਿੰਦਾ ਦੇ ਦੇਹਾਂਤ ਦੀ ਖਬਰ ਨੇ ਉਹਨਾਂ ਦੇ ਚਾਹਣ ਵਾਲਿਆਂ ਦੇ ਨਾਲ-ਨਾਲ ਪੰਜਾਬੀ ਸੰਗੀਤ ਜਗਤ ਨੂੰ ਹਿਲਾ ਕੇ ਰੱਖ ਦਿੱਤਾ ਹੈ। ਉਹਨਾਂ ਦੇ ਦੇਹਾਂਤ ਤੇ ਜਿੱਥੇ ਵੱਖ-ਵੱਖ ਪੰਜਾਬੀ ਕਲਾਕਾਰਾਂ ਨੇ ਸੋਸ਼ਲ ਮੀਡੀਆ ਰਾਹੀਂ ਸ਼ਰਧਾਂਜਲੀ ਦਿੱਤੀ ਹੈ, ਉੱਥੇ ਹੀ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਾਮੇਸ਼ ਕਲੇਰ ਜੀ ਨੇ ਵੀ ਸੁਰਿੰਦਰ ਸ਼ਿੰਦਾ ਜੀ ਦੇ ਦੇਹਾਂਤ ਤੇ ਡੂੰਘੇ ਦੁੱਖ ਦਾ ਇਜ਼ਹਾਰ ਕਰਦਿਆਂ ਉਹ ਸਮਾਂ ਯਾਦ ਕੀਤਾ ਜਦੋਂ ਉਹਨਾਂ ਨੇ ਲੰਡਨ 'ਚ ਸੁਰਿੰਦਰ ਸ਼ਿੰਦਾ ਸਮੇਤ ਹੋਰ ਕਲਾਕਾਰਾਂ ਨੂੰ ਸੋਨੇ ਦੀਆਂ ਮੁੰਦੀਆਂ ਪਾਈਆਂ ਸਨ। ਸੁਰਿੰਦਰ ਸ਼ਿੰਦੇ ਨਾਲ ਬਿਤਾਏ ਉਹਨਾਂ ਪਲਾਂ ਨੂੰ ਯਾਦ ਕਰਦਿਆਂ ਰਾਮੇਸ਼ ਕਲੇਰ ਜੀ ਨੇ ਕਿਹਾ ਕਿ ਸੁਰਿੰਦਰ ਸ਼ਿੰਦਾ ਜਿੱਥੇ ਇੱਕ ਵਧੀਆ ਗਾਇਕ ਸਨ, ਉੱਥੇ ਹੀ ਇੱਕ ਬਹੁਤ ਨੇਕ ਅਤੇ ਮਿਲਣਸਾਰ ਇਨਸਾਨ ਸਨ। ਸ਼੍ਰੀ ਰਾਮੇਸ਼ ਕਲੇਰ ਜੀ ਨੇ ਸੁਰਿੰਦਰ ਸ਼ਿੰਦੇ ਦੀ ਮੌਤ ਤੇ ਕਿਹਾ ਕਿ ਸੁਰਿੰਦਰ ਸ਼ਿੰਦਾ ਦੇ ਦੁਨੀਆ ਤੋਂ ਅਲਵਿਦਾ ਆਖ ਕੇ ਜਾਣ ਨਾਲ ਪੰਜਾਬੀ ਸੰਗੀਤ ਜਗਤ ਨੂੰ ਕਦੇ ਪੂਰਾ ਨਾ ਹੋਣ ਵਾਲਾ ਘਾਟਾ ਪਿਆ ਹੈ।
ਸੋ ਮੈਂ ਸਾਰਿਆਂ 'ਚ ਕਿਉਂਕਿ ਬੰਦਾ ਭਾਈਚਾਰੇ 'ਚ ਚੰਗਾ ਲੱਗਦਾ ਹੈ, ਮੇਰਾ ਸੰਗੀਤ ਦੇ ਖੇਤਰ ਦਾ, ਇਸ ਖੇਤਰ ਦਾ ਭਾਈਚਾਰਾ, ਸੋ ਦਾ ਧੰਨਵਾਦ ਕਰਦਾ। ਤੇ ਅਸੀਂ ਪ੍ਰੋਗਰਾਮ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਮਿਸਟਰ ਅਸ਼ੋਕ ਭੋਰਾ ਜੀ, ਜਿਹਨਾਂ ਨੂੰ ਅਨਾਉਂਸ ਕਰ ਚੁੱਕੇ ਹਾਂ ਪਹਿਲਾਂ, ਇੱਕ ਸੋਨੇ ਦੀ ਮੁੰਦਰੀ ਤੇ ਨਾਲ 51,000 ਰੁਪਈਆ। ਮੇਰੇ ਬਹੁਤ ਵਧੀਆ ਦੋਸਤ, ਅੱਜ ਦੇ ਮੁੱਖ ਕਲਾਕਾਰ ਰਾਮੇਸ਼ ਕਲੇਰ ਜੀ ਪੇਸ਼ ਕਰਨਗੇ। ਆਓ ਜੀ। ਤੇ ਦੂਸਰਾ, ਸਾਡੀ ਪੰਜਾਬੀ ਗਾਇਕੀ ਦੇ ਮੀਲ ਪੱਥਰ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਉਹਨਾਂ ਦਾ ਨਾਮ ਦੱਸ ਚੁੱਕਾ, ਮਿਸਟਰ ਸੁਰਿੰਦਰ ਸ਼ਿੰਦਾ ਜੀ, ਉਹਨਾਂ ਨੂੰ ਵੀ ਅਸੀਂ ਇੱਕ ਸੋਨੇ ਦੀ ਮੁੰਦਰੀ ਨਾਲ ਨਵਾਜ ਰਹੇ ਹਾਂ। ਸਾਡੀ ਛੋਟੀ ਜਿਹੀ ਤੁੱਛ ਜਿਹੀ ਭੇਟ ਸਵੀਕਾਰ ਕਰਨ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760.
Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।